ਹਾਕੀ ਟੂਰਨਾਮੈਂਟ ਦੀ ਸਮਾਪਤੀ ਹੋਈ ਆ। ਆਖਰੀ ਦਿਨ ਅੱਜ ਅੱਠ ਜੂਨ ਨੂੰ ਹਾਕੀ ਦੇ ਜੂਨੀਅਰ ਐਂਡ ਸੀਨੀਅਰ ਵਰਗ ਦੇ ਬੜੇ ਵਧੀਆ, ਰੋਮਾਂਚਕ, ਬਹੁਤ ਹੀ ਸੰਘਰਸ਼ਪੂਰਨ ਮੁਕਾਬਲੇ ਹੋਏ ਔਰ ਕੋਈ ਟੀਮ ਜਿੱਤੀ, ਕੋਈ ਹਾਰੀ, ਉਹ ਬਾਅਦ ਦੀ ਗੱਲ ਆ, ਪਰ ਓਵਰਆਲ ਹਾਕੀ ਜਿੱਤੀ। ਤੇ ਅੱਜ ਜਿਹੜਾ ਸੀਨੀਅਰ ਹਾਕੀ ਦਾ ਫਾਈਨਲ ਮੈਚ ਦੇਖਣ ਵਾਲਾ ਸੀ, ਜਿਹਦਾ ਲਾਈਕ ਜੋ ਇੰਡੀਆ ਪਾਕਿਸਤਾਨ ਮੈਚ ਹੁੰਦਾ ਤੇ ਉਸ ਤਰ੍ਹਾਂ ਦਾ ਫਸਵਾਂ ਮੁਕਾਬਲਾ ਹੋਇਆ। ਜਰਖੜ ਹਾਕੀ ਅਕੈਡਮੀ ਪੰਜ ਤਿੰਨ ਦੇ ਸਕੋਰ ਦੇ ਉੱਤੇ ਚੈਂਪੀਅਨ ਬਣੀ। ਜੂਨੀਅਰ ਵਰਗ ਦੇ ਵਿੱਚ ਕਿਲ੍ਹਾ ਰਾਏਪੁਰ ਤੇ ਜਰਖੜ ਅਕੈਡਮੀ ਵਿਚਕਾਰ ਮੈਚ ਹੋਇਆ, ਉਹ ਵੀ ਬਹੁਤ ਹੀ ਵਧੀਆ ਮੁਕਾਬਲਾ ਹੋਇਆ ਤੇ ਜੂਨੀਅਰ ਬੱਚਿਆਂ ਦਾ ਟੈਲੈਂਟ ਦੇਖ ਕੇ ਵਾਕਿਆ ਹੀ ਇਹ ਗੱਲ ਦਿਸਦੀ ਸੀਗੀ ਵੀ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਬੱਚਿਆਂ ਦੇ ਵਿੱਚੋਂ ਕਾਫੀ ਬੱਚੇ ਇੰਡੀਆ ਟੀਮ ਨੂੰ ਰਿਪਰੈਜ਼ੈਂਟ ਕਰ ਸਕਦੇ ਨੇ, ਜੇ ਉਹਨਾਂ ਦੀ ਆਦਤਾਂ ਠੀਕ ਰਹਿਣ ਤੇ ਉਹਨਾਂ ਦੀ ਹਾਕੀ ਪ੍ਰਤੀ ਡੈਡੀਕੇਸ਼ਨ, ਉਹਨਾਂ ਦਾ ਹਾਕੀ ਪ੍ਰਤੀ ਜਿਹੜਾ ਪਿਆਰ ਤੇ ਹਾਰਡ ਵਰਕ ਬਣਿਆ ਰਹੇ। ਤੇ ਕੁੱਲ ਮਿਲਾ ਕੇ ਓਲੰਪੀਅਨ ਪ੍ਰਤੀਭਾ ਹਾਕੀ ਟੂਰਨਾਮੈਂਟ ਜਿਹੜਾ ਇੱਕ ਆਪਣੀਆਂ ਨਵੀਆਂ ਪੈੜਾਂ ਪਾਉਂਦਾ, ਯਾਦਾਂ ਨੂੰ ਛੱਡਦਾ ਹੋਇਆ ਅਗਲੇ ਵਰ੍ਹੇ ਫਿਰ ਮਿਲਣ ਦੇ ਵਾਅਦੇ ਨਾਲ ਸਮਾਪਤ ਹੋਇਆ। ਮੈਂ ਧੰਨਵਾਦੀ ਹਾਂ ਜਿੰਨੇ ਵੀ ਰਾਜਨੀਤਿਕ, ਸਮਾਜਿਕ ਜਾਂ ਖੇਡ ਜਗਤ ਦੀਆਂ ਉੱਘੀਆਂ ਸ਼ਖਸੀਅਤਾਂ ਆਈਆਂ ਤੇ ਉਹਨਾਂ ਦਾ ਮੈਂ ਹਰ ਇੱਕ ਦਾ ਰਿਣੀ ਹਾਂ ਤੇ ਉਹਨਾਂ ਦਾ ਹਰ ਕਦਮ ਸਾਡੇ ਸਿਰ ਮੱਥੇ ਆ ਤੇ ਵਾਹਿਗੁਰੂ ਉਹਨਾਂ ਨੂੰ ਵੱਡੀਆਂ ਤਰੱਕੀਆਂ ਦੇਵੇ। ਤੇ ਖਾਸ ਕਰਕੇ ਮੈਂ ਧੰਨਵਾਦੀ ਹਾਂ ਜਿਨ੍ਹਾਂ ਨੇ ਇਸ ਟੂਰਨਾਮੈਂਟ ਦੇ ਵਿੱਚ ਬਹੁਤ ਵੱਡਾ ਯੋਗਦਾਨ ਦਿੱਤਾ ਤੇ ਜਿਨ੍ਹਾਂ ਦੇ ਵਿੱਚ ਅਮਰੀਕਾ ਤੋਂ ਆਏ ਸਰਦਾਰ ਜੰਗਸ਼ੇਰ ਸਿੰਘ, ਜਿਹੜੇ ਐਮ ਡੀ ਨੇ ਟਰੱਕਿੰਗ ਕੰਪਨੀ J S T ਦੇ, ਤੇ ਉਹਨਾਂ ਨੇ ਲੱਖ ਰੁਪਏ ਦਾ ਸਾਨੂੰ ਸਹਿਯੋਗ ਦਿੱਤਾ। ਤੇ ਸਰਦਾਰ ਜਗਜੀਤ ਸਿੰਘ ਦਾਖਾ, ਜਿਹੜੇ ਹਾਕੀ ਦੇ ਸਾਬਕਾ ਕੌਮੀ ਹਾਕੀ ਖਿਡਾਰੀ ਨੇ ਔਰ ਕਲਕੱਤੇ ਦੇ ਵਿੱਚ ਉਹਨਾਂ ਦਾ ਬਿਜ਼ਨਸ ਆ, ਤੇ ਉਹਨਾਂ ਨੇ ਪੰਜਾਹ ਹਜ਼ਾਰ ਰੁਪਏ ਦੀ ਸਹਾਇਤਾ ਦਿੱਤੀ ਆ। ਸਰਪੰਚ ਦਪਿੰਦਰ ਸਿੰਘ ਡੈਂਕੀ ਨੇ ਆਪਣਾ ਪੰਜਾਹ ਹਜ਼ਾਰ ਰੁਪਏ ਦੀ ਸਹਾਇਤਾ ਦਿੱਤੀ ਆ। ਹਰਦੀਪ ਭਾਜੀ ਤੇ ਉਹਨਾਂ ਦੇ ਵੱਡੇ ਬ੍ਰਦਰ ਹਰਬੰਸ ਭਾਜੀ, ਉਹਨਾਂ ਨੇ ਸਾਡੇ ਹਰ ਪੱਖੋਂ ਹੀ ਤਨ ਮਨ ਧਨ ਦੀ ਸਹਾਇਤਾ ਕੀਤੀ ਆ। ਉਹ ਹਮੇਸ਼ਾ ਜਰਖੜ ਹਾਕੀ ਅਕੈਡਮੀ ਦੇ ਨਾਲ, ਜਰਖੜ ਖੇਡਾਂ ਦੇ ਨਾਲ ਤੇ ਸਾਡਾ ਮੋਢੇ ਨਾਲ ਮੋਢਾ ਲਾ ਕੇ ਸਾਥ ਦਿੰਦੇ ਨੇ। ਤੇ ਅਮਰੀਕ ਸਿੰਘ ਮਨਿਆਸ ਤੇ ਸਾਡੇ ਰਿਟਾਇਰ ਹੈ ਜੀ, ਸੁਖਵਿੰਦਰ ਸਿੰਘ ਸੁਪਰਡੈਂਟ ਸਿਹਤ ਵਿਭਾਗ, ਤੇ ਜਿਹੜੇ ਆਪਣਾ ਸਰਦਾਰ ਪ੍ਰਭਜੀਤ ਸਿੰਘ ਡਿਪਟੀ ਡਾਇਰੈਕਟਰ ਆਪਣਾ ਪਬਲਿਕ ਰਿਲੇਸ਼ਨ ਡਿਪਾਰਟਮੈਂਟ, ਤੇ ਹੋਰ ਜਿੰਨੀਆਂ ਵੀ ਐਮ ਐਲ ਏ ਜਿਹੜੇ ਮਲੇਰਕੋਟਲਾ, ਤੇ ਉਹਨਾਂ ਨੇ ਅੱਜ ਐਜ ਏ ਚੀਫ ਗੈਸਟ ਆਏ ਤੇ ਟੀਮਾਂ ਨੂੰ ਇਨਾਮਾਂ ਦੀ ਵੰਡ ਕੀਤੀ। ਤੇ ਸਰਦਾਰ ਗੁਰਮੀਤ ਸਿੰਘ ਖੁੱਡੀਆਂ, ਜਿਹੜੇ ਸਾਡੇ ਖੇਤੀਬਾੜੀ ਮੰਤਰੀ ਨੇ, ਉਹਨਾਂ ਨੇ ਆਉਣਾ ਸੀ ਪਰ ਪੋਲੀਟੀਕਲ ਰੁਝੇਵਾਂ ਹੀ ਇੰਨਾ ਸੀ ਤੇ ਅਖੀਰ ਉਹਨਾਂ ਦਾ ਦਸ ਵਜੇ ਫੋਨ ਆਇਆ। ਉਹ ਕਹਿੰਦੇ ਹਜੇ ਮੈਨੂੰ ਘੰਟਾ ਲੱਗ ਜਾਣਾ। ਫਿਰ ਅਸੀਂ ਕਿਹਾ ਜੀ ਕੋਈ ਗੱਲ ਨਹੀਂ, ਤੁਸੀਂ ਆਪਦਾ ਕੰਮ ਕਰੋ ਤੇ ਸਾਡਾ ਜਿਹੜਾ ਹੈਗਾ ਕੰਮ ਵਧੀਆ ਪਰਮਾਤਮਾ ਨੇ ਸਾਰਤਾ ਤੇ ਹਾਕੀ ਵਧੀਆ ਹੋ ਗਈ, ਹਾਕੀ ਦੇ ਇਨਾਮ ਵਧੀਆ ਵੰਡੇ ਗਏ। ਸਾਰੇ ਸਹਿਯੋਗੀ ਸੱਜਣਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਰਿਣੀ ਹਾਂ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ, ਇਸੇ ਤਰ੍ਹਾਂ ਜਰਖੜ ਹਾਕੀ ਅਕੈਡਮੀ ਨੂੰ ਦੇ ਉਪਰਾਲਿਆਂ ਦੇ ਵਿੱਚ ਬਲ ਪਾਵੇ ਤੇ ਸਾਨੂੰ।